ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਡ੍ਰੀਮ ਸਟੂਡੀਓ ਦੇ ਵਿੱਚ ਕੱਲ ਸਵੇਰੇ 8:30 ਵਜੇ ਅੱਗ ਲੱਗਦੀ ਹੈ ਔਰ ਅੱਗ ਲੱਗੀ ਨੂੰ ਇਸ ਵੇਲੇ ਕਰੀਬਨ ਕਰੀਬਨ 24 ਘੰਟੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਤੇ ਤਸਵੀਰਾਂ ਤੋਂ ਵੀ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ। ਇਸ ਵੇਲੇ ਤਸਵੀਰਾਂ ਦਿਖਾ ਦਿੰਦੇ ਤੁਹਾਨੂੰ। ਪਹਿਲਾਂ ਤਾਂ ਜਿਹੜਾ ਕੱਲ ਸ਼ੀਸ਼ਾ ਅਸੀਂ ਦਿਖਾ ਰਹੇ ਸੀਗੇ, ਮੋਰੇ ਫਰੰਟ ਤੇ ਇੱਕ ਸ਼ੀਸ਼ਾ ਲੱਗਾ ਜਿਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਹ ਟੁੱਟ ਚੁੱਕਾ ਹੈ। ਔਰ ਉੱਪਰ ਤਸਵੀਰਾਂ ਜਿਹੜੀਆਂ ਹੈਗੀਆਂ, ਜਿਹੜੀ ਜਿੱਥੇ ਪਲਾਈ ਲੱਗੀ ਹੈਗੀ ਆ, ਉਹ ਵੀ ਪਿਘਲ ਚੁੱਕੀ ਅੱਗ ਦੇ ਨਾਲ ਔਰ 24 ਘੰਟੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ। ਅੱਗ ਬੁਝਾਉਣ ਦੀ ਕਵਾਇਦ ਜਿਹੜੀ ਹਜੇ ਵੀ ਚੱਲ ਰਹੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਲਗਾਤਾਰ ਇੱਥੇ ਪਹੁੰਚ ਰਹੀਆਂ ਨੇ ਔਰ ਕਾਫੀ ਮੁਸ਼ਕਲਾਂ ਜਿਹੜੀਆਂ ਹੈਗੀਆਂ ਦਮਕਲ ਵਿਭਾਗ ਦੇ ਕਰਮਚਾਰੀਆਂ ਨੂੰ ਆਈਆਂ, ਕਿਉਂਕਿ ਜਿਹੜੇ ਦੁਕਾਨ ਦੇ ਸ਼ਟਰ ਸੀਗੇ ਅੰਦਰਲੀ ਸਾਈਡ ਤੋਂ ਲੌਕ ਲੱਗੇ ਹੋਏ ਸੀਗੇ, ਜਿਨ੍ਹਾਂ ਨੂੰ ਖੋਲ੍ਹਣ 'ਚ ਕਾਫੀ ਮੁਸ਼ਕਲਾਂ ਜਿਹੜੀਆਂ ਸੀਗੀਆਂ ਫਾਇਰ ਬ੍ਰਿਗੇਡ ਟੀਮ ਨੂੰ ਆ ਰਹੀਆਂ ਸੀਗੀਆਂ। ਪਰ ਅੱਗ ਹਜੇ ਵੀ ਲੱਗੀ ਹੋਈ ਨਜ਼ਰ ਆ ਰਹੀ ਹੈ ਔਰ ਲਗਾਤਾਰ ਪੁਰਜੋਰ ਕੋਸ਼ਿਸ਼ ਜਿਹੜੀ ਹੈਗੀ ਆ ਉਹ ਦਮਕਲ ਵਿਭਾਗ ਦੇ ਕਰਮਚਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਧੂੰਆਂ ਨਿਕਲਦਾ ਹਜੇ ਵੀ ਨਜ਼ਰ ਆ ਰਿਹਾ, ਉੱਪਰ ਤਸਵੀਰਾਂ ਦੇਖ ਸਕਦੇ ਹੋ। ਕਹਿਣ ਦਾ ਮਤਲਬ ਕਿ ਹਜੇ ਵੀ ਅੱਗ ਲੱਗੀ ਹੈ ਔਰ ਪੁਰਜੋਰ ਕੋਸ਼ਿਸ਼ ਜਿਹੜੀ ਹੈਗੀ ਉਹ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਕਿੰਨਾ ਪਾਣੀ ਲੱਗਦਾ, ਕਿੰਨੀਆਂ ਗੱਡੀਆਂ ਇੱਥੇ ਆ ਚੁੱਕੀਆਂ ਨੇ, ਗੱਲਬਾਤ ਵੀ ਕਰਾਂਗੇ। ਇਸ ਲਈ ਤਸਵੀਰਾਂ ਜਿਹੜੀਆਂ, ਕਿਉਂਕਿ ਕੱਲ ਦੋ ਜਗ੍ਹਾ ਅੱਗ ਲੱਗਦੀ ਹੈ, ਇੱਕ ਤਾਂ ਭਗਵਾਨ ਵਾਲਮੀਕੀ ਚੌਂਕ ਡ੍ਰੀਮ ਸਟੂਡੀਓ ਦੇ ਵਿੱਚ ਅੱਗ ਲੱਗਦੀ ਹੈ। ਇੱਥੇ ਜਿਹੜੇ ਘਰ ਦੇ ਵਿੱਚ ਅਸੀਂ ਵਰਤੋਂ ਕਰਦੇ ਹੈਗੇ ਆ ਬੈੱਡ ਸ਼ੀਟਸ, ਕੰਬਲ, ਇਹ ਇੱਥੇ ਉਹ ਉਹਨਾਂ ਦਾ ਕੰਮ ਹੈਗਾ। ਔਰ ਦੂਸਰੀ ਜਗ੍ਹਾ GST ਭਵਨ ਦੇ ਵਿੱਚ ਵੀ ਅੱਗ ਲੱਗਦੀ ਹੈ ਔਰ 11 ਵਜੇ ਦੇ ਕਰੀਬ, ਉਹ ਵੀ ਇਸ ਵੇਲੇ ਅੱਗ ਜਿਹੜੀ ਜੋ ਜਾਣਕਾਰੀ ਮਿਲੀ ਹੈ, ਉੱਥੇ ਵੀ ਹਜੇ ਅੱਗ ਸੁਲਗਦੀ ਹੋਈ ਸੂਚਨਾ ਮਿਲੀ ਹੈ, ਉੱਥੇ ਵੀ ਅੱਗ ਹਜੇ ਸੁਲਗਦੀ ਹੋਈ ਹੈਗੀ ਹੈ। ਪਰ ਫਿਲਹਾਲ ਇਸ ਵੇਲੇ ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਮੌਜੂਦ ਆ ਔਰ ਅੱਗ ਬੁਝਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਲਗਾਤਾਰ ਕਰਮਚਾਰੀਆਂ ਵੱਲੋਂ, ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਕੀਤੀ ਜਾ ਰਹੀ ਹੈ ਲਗਾਤਾਰ। ਤੇ ਜੋ ਜਾਣਕਾਰੀ ਹਜੇ ਤੱਕ ਮਿਲੀ ਹੈ ਕਿ ਰਾਤ ਜਦੋਂ ਦੇਰ ਰਾਤ ਅੱਗ ਤੇ ਕਾਬੂ ਪਾਇਆ ਗਿਆ ਹੈ ਔਰ ਦੁਬਾਰਾ ਫਿਰ, ਕਿਉਂਕਿ ਕੱਪੜੇ ਦਾ ਕੰਮ ਹੈਗਾ, ਦੁਬਾਰਾ ਫਿਰ ਚੰਗਿਆੜੀ ਜਿਹੜੀ ਸੁਲਗਦੀ ਹੋਈ ਦੁਬਾਰਾ ਅੱਗ ਫੜ ਲੈਂਦੀ ਹੈ ਔਰ ਇਸ ਵੇਲੇ ਵੀ ਜਿਹੜੀ ਅੱਗ ਲੱਗੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਵਿਭਾਗ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਆ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਇਸ ਵੇਲੇ ਦਮਕਲ ਵਿਭਾਗ ਦੇ ਅਧਿਕਾਰੀ ਜਿਹੜੇ ਹੈਗੇ ਨੇ, ਸੀਨੀਅਰ ਅਧਿਕਾਰੀ ਕਾਲੋਂ ਸਾਹਿਬ ਨਾਲ ਹੈਗੇ ਨੇ, ਗੱਲਬਾਤ ਕਰਦੇ।
ਤੁਸੀਂ ਕਹਿ ਦਿਓ ਤਾਂ ਪ੍ਰੋਵਾਈਡ ਕਰ ਲੈਣਾ, ਤੁਹਾਨੂੰ ਦੇਣੀ ਨਹੀਂ।
ਕਾਲੋਂ ਸਾਹਿਬ, ਇੱਕ ਜਾਣਕਾਰੀ ਚਾਹੀਦੀ ਸੀਗੀ, ਕਿੰਨਾ ਸਮਾਂ ਹੋ ਚੁੱਕਾ ਹੈ, ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਫਿਲਹਾਲ ਹੁਣ ਤੱਕ?
ਕੰਧ ਪਾੜ ਦੇਣੀ। ਤੁਸੀਂ ਉਹ ਕਰਿਓ।
ਮੇਰੀ ਦਫ਼ਤਰੇ ਗੱਲ ਕਰਾ ਯਾਰ।
ਹਾਂਜੀ।
ਕਿੰਨਾ ਸਮਾਂ ਹੋ ਚੁੱਕਾ, ਕਿੰਨੀਆਂ ਗੱਡੀਆਂ
ਸਰ, ਸਮਾਂ ਕੱਲ 9:10 ਤੇ ਫਾਇਰ ਕਾਲ ਆਈ ਸੀ, ਉਦੋਂ ਤੋਂ ਲੈ ਕੇ ਲੱਗੇ ਆ, ਪਰ ਉੱਪਰਲੇ ਫਲੋਰ ਦੇ ਵਿੱਚ ਸਾਡੀ ਐਂਟਰੀ ਹਜੇ ਤੱਕ ਸੰਭਵ ਹੈਗੀ ਆ। ਹੁਣ ਅਸੀਂ ਦਿਨ ਚੜਿਆ, ਦਿਨ ਦੇ ਉੱਤੇ ਰਾਤ ਦੇ ਤੱਕ ਕੰਮ ਕਰਨ ਰਹੇ ਆ ਤੇ ਉੱਪਰਲੇ ਫਲੋਰ ਨੂੰ ਆਪਾਂ ਪਾੜ ਰਹੇ ਹੈਗੇ ਆ। ਪਰ ਇੱਕ ਦੂਸਰੀ, ਨਹੀਂ ਨਹੀਂ, ਇੱਕ ਬਿਲਡਿੰਗ ਵਾਲੇ ਪਾਸੇ ਜਾ ਕੇ ਇੱਕ ਬਿਲਡਿੰਗ ਥਰਡ ਪਰਸਨ ਦੀ ਖਿਲਾ ਕੇ ਉਹ ਤੋਂ ਉੱਤੇ ਜਾ ਕੇ ਪਾੜਨ ਲੱਗੇ ਆ ਕੰਧ।
ਦੋਨਾਂ ਸਾਈਡਾਂ ਤੋਂ?
ਜੇ ਉਹ ਪਾੜ ਗਈ, ਜੇ ਉੱਥੋਂ ਅਸੀਂ ਸਕਸੈਸਫੁਲ ਹੋਏ ਤੇ ਉੱਪਰਲੇ ਫਲੋਰ ਤੱਕ ਸਾਡੀ ਐਂਟਰੀ ਕਾਮਯਾਬ ਹੈ, ਨਹੀਂ ਤੇ ਹਜੇ ਤੱਕ ਥੋੜਾ ਉੱਪਰਲੇ ਫਲੋਰ ਤੱਕ ਜਾਣਾ ਬਹੁਤ ਮੁਸ਼ਕਲ ਹੈ।
ਤੇ ਕਿੰਨੀਆਂ ਕੁ ਗੱਡੀਆਂ ਹੁਣ ਤੱਕ ਲੱਗ ਚੁੱਕੀਆਂ ਇੱਥੇ?
ਕੁਛ ਨਹੀਂ ਕਿਹਾ ਜਾ ਸਕਦਾ ਕਿ ਗੱਡੀਆਂ ਕਿੰਨੀਆਂ, ਜਦੋਂ ਗੱਡੀਆਂ ਭਰ ਭਰ ਕੇ ਆਈ ਜਾਂਦੀਆਂ ਨੇ, ਤਕਰੀਬਨ 100 ਗੱਡੀ ਲੱਗ ਗਈ ਹੋਏਗੀ, ਕੋਈ ਗਿਣਤੀ ਨਹੀਂ ਜੀ ਲਗਭਗ।
ਗਿਣਤੀ ਕੋਈ ਨਹੀਂ, ਗਿਣਤੀ ਕੋਈ ਨਹੀਂ। ਅੱਛਾ, ਇੱਕ ਗੱਲ ਹੋਰ ਹੈਗੀ ਹੈ, ਅੱਗ ਰਾਤ ਤੇ ਕਾਬੂ ਪਾ ਲਿਆ ਸੀਗਾ ਜੋ ਜਾਣਕਾਰੀ ਹਜੇ ਮਿਲੀ?
ਸਰ, ਇੱਦਾਂ ਜਦੋਂ ਅਸੀਂ ਸਟਰਗਲਿੰਗ ਤੋਂ ਬਾਅਦ ਕਾਬੂ ਪਾ ਲੈਂਦੇ ਹਾਂ, ਥੱਲੇ ਜਿਹੜੇ ਆ ਵੂਲਨ ਵਗੈਰਾ, ਕੰਬਲ ਵਗੈਰਾ ਨੇ, ਉਹਨਾਂ ਨੂੰ ਦੁਬਾਰਾ ਹੀਟ ਫੜ ਕੇ ਉਹ ਫਿਰ ਅੱਗ ਲੱਗ ਜਾਂਦੀ ਹੈਗੀ ਹੈ। ਜਿੰਨਾ ਚਿਰ ਇਹ ਮਟੀਰੀਅਲ ਇੱਥੋਂ ਰਿਮੂਵ ਨਹੀਂ ਹੁੰਦਾ, ਓਨਾ ਚਿਰ ਇਹ ਅੱਗ ਨਹੀਂ ਕੰਟਰੋਲ 'ਚ ਹੋ ਸਕਦੀ।
ਚਲੋ ਸਰ, ਆਖਰੀ ਜਾਣਕਾਰੀ ਹੈਗੀ ਹੈ ਕਿ ਜਿਹੜੀ ਇਸ ਤੋਂ ਬਾਅਦ ਇੱਕ ਜੀਐਸਟੀ ਭਵਨ ਦੇ ਵਿੱਚ ਵੀ ਅੱਗ ਲੱਗਦੀ ਹੈ, ਉੱਥੇ ਵੀ ਕਾਫੀ ਮੁਸ਼ੱਕਤ ਕਰਨੀ ਪਈ, ਉਸ ਘਟਨਾ ਦਾ ਕੀ ਹਾਲ ਹੈ ਇਸ ਵੇਲੇ?
ਸਰ, ਉੱਥੇ ਸਵੇਰ ਤੱਕ ਪੋਜੀਸ਼ਨ ਬਿਲਕੁਲ ਸਹੀ ਸੀ, ਹੁਣ ਪੋਜੀਸ਼ਨ ਸਹੀ ਹੈ, ਪਰ ਜਿੰਨਾ ਚਿਰ ਰਿਕਾਰਡ ਵਾਲਾ ਜਿਹੜਾ ਦਫ਼ਤਰ ਹੈਗਾ, ਜਿਹੜਾ ਰਿਕਾਰਡ ਰੂਮ ਹੈਗਾ, ਉਹਦੇ ਵਿੱਚ ਦਾ ਵੀ ਮਟੀਰੀਅਲ ਇੱਦਾਂ ਹੀ ਧਾਂਕਾ ਲੱਗਿਆ ਸੀ, ਉਹ ਵੀ ਜਿੰਨਾ ਚਿਰ ਰਿਮੂਵ ਨਹੀਂ ਹੁੰਦਾ। ਕੱਲ੍ਹ ਉਹਨਾਂ ਦੀ ਲੇਬਰ ਤੇ ਬੰਦੇ ਗਏ ਸੀ, ਪਰ ਉਹਨਾਂ ਦੀ ਐਂਟਰੀ ਨਹੀਂ ਹੋ ਸਕੀ ਤੇ ਉਹਦੇ ਨਾਲ ਉਹ ਉੱਥੇ ਜਿਹੜਾ ਨਾ ਕੰਮ ਨਹੀਂ ਹੋ ਸਕਿਆ। ਜਿੰਨਾ ਚਿਰ ਉਹਨੂੰ ਆਪਾਂ ਛੇੜਛਾੜੀ ਕਰਕੇ ਸਾਫ਼ ਨਹੀਂ ਕਰਦੇ, ਓਨਾ ਚਿਰ ਉਹ ਵੀ ਸੁਲਗਦਾ ਹੈਗਾ, ਉਹਦੇ ਤੇ ਵੀ ਕੰਟਰੋਲ ਹੈਗਾ, ਉਹਦਾ ਅੱਗ ਦਾ ਕੰਟਰੋਲ ਹੈ, ਪਰ ਲੇਕਿਨ ਜਿੰਨਾ ਚਿਰ ਪੂਰੀ ਕਲੀਅਰੈਂਸ ਨਹੀਂ ਹਜੇ ਤੱਕ।
ਚਲੋ ਸਰ, ਇੱਕ ਜਾਣਕਾਰੀ ਮਿਲੀ ਸੀਗੀ ਕਿ ਜਿਹੜਾ ਜੀਐਸਟੀ ਭਵਨ ਆ ਉੱਥੇ ਜਿਹੜੀ ਗਾਰਡ ਲੱਗਦੀ ਆ ਉਹਨਾਂ ਦਾ ਐਮੀਨੇਸ਼ਨ ਬਹੁਤ ਸੀਗਾ ਉੱਥੇ,
ਬਿਲਕੁਲ ਜੀ, ਉਹ ਤਾਂ ਉਹਨਾਂ ਗਾਰਡ ਦੇ ਨਾਲ ਹੀ ਹੋਣਾ ਸੀ ਐਮੂਨੀਸ਼ਨ।
ਤੇ ਉਹ ਉੱਥੇ ਬਚਾਅ ਆ ਫਿਲਹਾਲ?
ਹਾਂ, ਬਚਾ ਜੀ, ਸਾਰਾ ਬਚਾ ਜੀ, ਬਿਲਕੁਲ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਸੀਨੀਅਰ ਅਧਿਕਾਰੀ ਕਾਹਲੋਂ ਸਾਹਿਬ ਫਾਇਰ ਬ੍ਰਿਗੇਡ ਦੇ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਜਦੋਂ ਅੱਗ ਰਾਤੀ ਕਾਬੂ ਪਾਇਆ ਗਿਆ ਸੀਗਾ, ਉਸ ਤੋਂ ਬਾਅਦ ਜਿਹੜੀ ਕੰਬਲ ਸੀਗੇ ਜਾਂ ਵੂਲਨ ਸੀਗੀਆਂ, ਉਹਨਾਂ ਦੀਆਂ ਚੀਜ਼ਾਂ ਸੀਗੀਆਂ, ਉਹਨਾਂ ਦੇ ਵਿੱਚੋਂ ਅੱਗ ਦੁਬਾਰਾ ਸੁਲਗੀ ਹੈ ਤੇ ਦੁਬਾਰਾ ਫਿਰ ਅੱਗ ਨੇ ਦੁਬਾਰਾ ਅੱਗ ਜਿਹੜੀ ਫੜੀ ਗਈ ਹੈ। ਇਸ ਦੁਬਾਰਾ ਤਸਵੀਰਾਂ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਕੋਸ਼ਿਸ਼ ਕਰਦੇ ਹਾਂ ਥੋੜੀਆਂ ਨਜ਼ਦੀਕ ਤੋਂ ਤਸਵੀਰਾਂ ਦਿਖਾਉਣ ਦੀ। ਤੇ ਜਿਸ ਤਰ੍ਹਾਂ ਅਸੀਂ ਕੱਲ ਜ਼ਿਕਰ ਕਰ ਰਹੇ ਸੀਗੇ, ਜਦੋਂ ਕੱਲ ਸਵੇਰੇ ਅੱਗ ਲੱਗੀ ਸੀ, ਕਿ ਜਿਹੜਾ ਫਰੰਟ ਵਾਲਾ ਸ਼ੀਸ਼ਾ ਜਿਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਇਹ ਬਿਲਕੁਲ ਇੱਥੋਂ ਟੁੱਟ ਚੁੱਕਾ ਹੈ ਔਰ ਨੀਚੇ ਕੰਚ ਜਿਹੜਾ ਹੈਗਾ ਉਹ ਬਿਖਰਿਆ ਹੋਇਆ ਨਜ਼ਰ ਆ ਰਿਹਾ। ਇਹ ਸ਼ੀਸ਼ਾ ਜਿਹੜਾ ਤੋੜਿਆ ਗਿਆ ਹੈ, ਇਸ ਤੋਂ ਬਾਅਦ ਥੋੜਾ ਜਿਹਾ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਅੱਗ ਦੇ ਨਾਲ ਜਿਹੜਾ ਮੈਂ ਦਿਖਾਵਾਂ ਚਾਹਾਂਗਾ ਇੱਕ ਵਾਰ, ਜਿਹੜੀ ਥੱਲੇ ਜਿਹੜਾ ਛੱਤ ਕੀਤੀ ਹੋਈ ਹੈ, ਇੱਥੇ ਵੀ ਸ਼ੀਸ਼ਾ ਜਿਹੜਾ ਹੈਗਾ ਚੂਰਾ ਚੂਰਾ ਹੋਇਆ ਹੋਇਆ, ਕਿਉਂਕਿ ਅੱਗ ਨਾਲ ਤੇ ਪਾਣੀ ਦੇ ਮੇਲ ਦੇ ਨਾਲ ਇਹ ਜਿਹੜਾ ਕੰਚ ਹੈਗਾ ਇਹ ਟੁੱਟਿਆ, ਤਿੜਕਿਆ ਔਰ ਨੀਚੇ ਵੀ ਪੂਰੀ ਤਰ੍ਹਾਂ ਨਾਲ ਕੱਚ ਹੀ ਕੱਚ ਵਿਖਰਿਆ ਹੋਇਆ ਔਰ ਉੱਪਰ ਹਜੇ ਵੀ ਅੱਗ ਜਿਹੜੀ ਲੱਗੀ ਹੋਈ ਦਿਖਾਈ ਦੇ ਰਹੀ ਹੈ, ਧੂੰਆਂ ਜਿਹੜਾ ਨਿਕਲਦਾ ਹੋਇਆ ਉੱਪਰਲੇ ਪਾਸੇ।
ਨਜ਼ਰ ਆ ਰਿਹਾ। ਔਰ 100 ਤੋਂ ਉੱਪਰ ਗੱਡੀ ਜਿਹੜੀ ਹੈਗੀ, ਜੋ ਹਜੇ ਤੱਕ ਸੀਨੀਅਰ ਅਧਿਕਾਰੀ ਫਾਇਰ ਬ੍ਰਿਗੇਡ ਦੀ, ਉਹਨਾਂ ਨੇ ਦੱਸਿਆ ਕਿ 100 ਕੁ ਗੱਡੀ ਦੇ ਆਸ-ਪਾਸ ਜਿਹੜਾ ਇੱਥੇ ਪਾਣੀ ਲੱਗ ਚੁੱਕਾ ਹੈ। ਤੇ ਬਿਲਕੁਲ ਇਸ ਵੇਲੇ ਤਸਵੀਰਾਂ ਤੁਹਾਡੇ ਨਸ਼ਰ ਕਰ ਰਹੇ ਹਾਂ ਕਿ 24 ਘੰਟੇ ਤੋਂ ਉੱਪਰ ਦਾ ਸਮਾਂ ਜਿਹੜਾ ਇਸ ਵੇਲੇ ਇੱਥੇ ਹੋ ਚੁੱਕਾ ਅੱਗ ਲੱਗੀ ਨੂੰ ਔਰ ਹਜੇ ਵੀ ਅੱਗ ਬੁਝਾਉਣ ਦੀ ਕਵਾਇਦ ਜਿਹੜੀ ਹੈਗੀ ਚੱਲ ਰਹੀ ਹੈ। ਔਰ ਜੋ ਸੀਨੀਅਰ ਅਧਿਕਾਰੀ ਜਿਹੜੇ ਕਾਹਲੋਂ ਸਾਹਿਬ ਸੀਗੇ, ਉਹਨਾਂ ਨੇ ਦੱਸਿਆ ਕਿ ਹਜੇ ਹੋਰ ਸਮਾਂ ਲੱਗ ਸਕਦਾ, ਕਿਉਂਕਿ ਜਿਹੜੀ ਆਹ ਵਾਲੀ ਸਾਈਡ ਹੈਗੀ, ਮੈਂ ਆਹ ਜਿਹੜੀ ਦੁਕਾਨ ਹੈਗੀ, ਇਹਦੇ ਬਿਲਕੁਲ ਉੱਪਰਲੀ ਸਾਈਡ ਹੈ। ਉੱਪਰਲੀ ਸਾਈਡ ਤੇ ਜਿਹੜੀ ਕੰਧ ਹੈਗੀ ਆ ਡ੍ਰੀਮ ਸਟੂਡੀਓ ਦੀ, ਇਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਏਗੀ। ਇਸ ਨੂੰ ਤੋੜ ਕੇ ਔਰ ਇਸ ਕੰਧ ਦੇ ਅੰਦਰ ਜਿਹੜਾ ਸੈਂਟਰ ਵਾਲਾ ਪੁਆਇੰਟ ਹੈ, ਇਸ ਦੁਕਾਨ ਦਾ ਸੈਂਟਰ ਵਾਲਾ ਪੁਆਇੰਟ ਆ, ਉਸ ਜਗ੍ਹਾ ਤੇ ਜਿੱਥੇ ਅੱਗ ਬਲਦੀ ਹੋਈ ਦੱਸਿਆ ਜਾ ਰਿਹਾ, ਉਹਨੂੰ ਤੋੜ ਕੇ ਉਸ ਅੱਗ ਤੱਕ ਪਹੁੰਚਿਆ ਜਾਏਗਾ ਤੇ ਉਸ ਅੱਗ ਨੂੰ ਬੁਝਾਇਆ ਜਾਏਗਾ, ਤਾਂ ਜਾ ਕੇ ਅੱਗ ਤੇ ਕਾਬੂ ਪਾਇਆ ਜਾ ਸਕਦਾ। ਕਿਉਂਕਿ ਅੱਗ ਜਿਹੜੀ ਸੈਂਟਰ ਪੁਆਇੰਟ ਜਿਹੜੀ ਹੈ, ਦੁਕਾਨ ਦੀ ਲੰਬਾਈ ਬਹੁਤ ਜ਼ਿਆਦਾ ਹੈ, ਕਰੀਬਨ ਕਰੀਬਨ 50 ਕੁ ਫੁੱਟ ਦੇ ਆਸ-ਪਾਸ ਦੁਕਾਨ ਦੀ ਲੰਬਾਈ ਹੈ। ਜਿਹੜਾ ਸੈਂਟਰ ਪੁਆਇੰਟ ਹੈ ਇਹਦਾ ਦੁਕਾਨ ਦਾ, ਉੱਥੇ ਤੱਕ ਹਜੇ ਤੱਕ ਪਹੁੰਚਿਆ ਨਹੀਂ ਜਾ ਸਕਿਆ, ਜਿਹਦੇ ਕਰਕੇ ਅੱਗ ਬੁਝਾਉਣ 'ਚ ਦਿੱਕਤ ਆ ਰਹੀ ਹੈ। ਔਰ ਕਿੰਨਾ ਹੋਰ ਸਮਾਂ ਲੱਗਦਾ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਅਧਿਕਾਰੀਆਂ ਨੇ ਇਹ ਸਪਸ਼ਟ ਕੀਤਾ ਕਿ ਅੱਜ ਦੁਪਹਿਰ ਤੋਂ ਪਹਿਲਾਂ ਪਹਿਲਾਂ ਇੱਥੇ ਅੱਗ ਉੱਤੇ ਕਾਬੂ ਪਾ ਲਿੱਤਾ ਜਾਏਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera TV, Jalandhar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।